ਪਿਆਰੇ ਪੰਜਾਬੀਓ, ਭਾਰਤ ਵਾਸੀਓ, ਸੰਸਾਰ ਵਾਸੀਓ, ਜੋ ਸ਼ਹਾਦਤ ਦੇ ਦਿਨ ਚੱਲ ਰਹੇ ਨੇ, ਉਸ ਇਤਿਹਾਸ ਪ੍ਰਤੀ ਅਸੀਂ ਅੱਜ ਗੱਲ ਕਰਨ ਲੱਗੇ ਆਂਗੇ। ਇਸ ਦੇ ਲੇਖਕ ਨੇ ਗੇ ਗੁਰਮੀਤ ਸਿੰਘ ਵੇਰਕਾ ਜੀ, ਤੇ ਜਿਨ੍ਹਾਂ ਨੇ ਆਪਣੀ ਕਲਮ ਦੇ ਜ਼ਰੀਏ ਇਹ ਇਤਿਹਾਸ ਨੂੰ ਜਾਣੂ ਕਰਵਾਇਆ ਘਰ ਘਰ ਤੱਕ। ਆਪਾਂ ਬੱਚਿਆਂ ਨੂੰ ਇਹ ਦੱਸੀਏ, ਪਹੁੰਚਾਈਏ ਵੀ ਕਿਸ ਤਰ੍ਹਾਂ ਦਾ ਸਾਡਾ ਜਿਹੜਾ ਇਤਿਹਾਸ ਹੈ ਬਹੁਤ ਜ਼ਿਆਦਾ ਅਮੀਰ ਆਗਾ। ਤਾਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਛੋਟੇ ਸਾਹਿਬਜ਼ਾਦਿਆਂ ਦੀ ਜਦੋਂ ਸ਼ਹਾਦਤ ਹੁੰਦੀ ਆ, ਉਹਨਾਂ ਦਾ ਜਿਹੜਾ ਸੰਸਕਾਰ ਕਰਨ ਵਾਸਤੇ ਕਿਸ ਤਰ੍ਹਾਂ ਦੇ ਨਾਲ ਦੀਵਾਨ ਟੋਡਰ ਮੱਲ ਨੇ ਜਿਹੜੀਆਂ ਮੋਹਰਾਂ ਉਹ ਵਿਛਾਈਆਂ ਸੀਗੀਆਂ। ਦੀਵਾਨ ਟੋਡਰ ਮੱਲ ਨੂੰ ਯਾਦ ਕਰਦਿਆਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਕਰਨ ਦੀ ਜਿਹੜੀ ਜ਼ਰੂਰ ਖੇਚਲ ਕਰਿਓ। ਦੀਵਾਨ ਟੋਡਰ ਮੱਲ ਸਰਹੰਦ ਦੇ ਨਵਾਬ ਵਜ਼ੀਰ ਖਾਨ ਦੇ ਦਰਬਾਰ ਦੇ ਵਿਦਵਾਨ ਦੀਵਾਨ ਸਨ। ਸਿੱਖ ਇਤਿਹਾਸ ਵਿੱਚ ਬਹੁਤ ਬੜੀ ਕੀਮਤ ਪਰ ਜ਼ਮੀਨ ਦਾ ਇੱਕ ਛੋਟਾ ਜਿਹਾ ਟੁਕੜਾ ਖਰੀਦਣ ਵਾਸਤੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ, ਜੋ ਉਹਨਾਂ ਨੇ ਮਾਤਾ ਗੁਜਰ ਕੌਰ, ਦਸਮ ਪਿਤਾ ਜੀ ਦੇ ਇਸ ਛੋਟੇ ਲਾਲਾਂ ਜੋਰਾਵਰ ਤੇ ਫਤਿਹ ਸਿੰਘ ਦੇ ਪਾਵਨ ਸਰੀਰ ਦੇ ਸੰਸਕਾਰ ਕਰਨ ਵਾਸਤੇ ਖਰੀਦੀ ਸੀ। ਸੰਨ 1704 ਈਸਵੀ ਵਿੱਚ ਮੁਗਲ ਹਕੂਮਤ ਦੁਆਰਾ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਜੋਰਾਵਰ ਤੇ ਫਤਿਹ ਸਿੰਘ ਨੂੰ ਆਪਣਾ ਧਰਮ ਨਾ ਛੱਡਣ ਤੇ ਜਦੋਂ ਜਿੰਦਾ ਦੀਵਾਰਾਂ ਵਿੱਚ ਚਿਣਵਾ ਦਿੱਤਾ ਗਿਆ, ਤਾਂ ਤੁਰੰਤ ਇੱਕ ਸ਼ਾਹੀ ਫਰਮਾਨ ਜਾਰੀ ਕਰ ਦਿੱਤਾ ਗਿਆ। ਸਰਕਾਰੀ ਜ਼ਮੀਨ ਵਿੱਚ ਸਾਹਿਬਜ਼ਾਦਿਆਂ ਦਾ ਅਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਨਹੀਂ ਕੀਤਾ ਜਾ ਸਕਦਾ। ਸਿਰਫ ਜ਼ਮੀਨ ਜਾਂ ਪਲਾਟ ਖਰੀਦ ਕਰ ਕੀਤਾ ਜਾ ਸਕਦਾ। ਜਿੰਨੀ ਵੀ ਜ਼ਮੀਨ ਦੀ ਜ਼ਰੂਰਤ ਹੈ, ਸੋਨੇ ਦੇ ਸਿੱਕੇ ਨੂੰ ਖੜ੍ਹਾ ਕਰ ਖਰੀਦੀ ਜਾ ਸਕਦੀ ਹੈ। ਉਸ ਵੇਲੇ ਇੰਨੀ ਕੀਮਤ ਵਿੱਚ ਜ਼ਮੀਨ ਖਰੀਦਣੀ ਕਿਸੇ ਦੇ ਵੱਸ ਵਿੱਚ ਨਹੀਂ ਸੀ ਤੇ ਨਾ ਹੀ ਇਤਨਾ ਸਾਹਸ ਸੀ। ਸੰਸਕਾਰ ਕਰਨ ਲਈ ਜੋ ਗਵਰਨਰ ਵਜ਼ੀਰ ਖਾਨ ਨੇ ਇਹ ਸ਼ਰਤ ਰੱਖੀ ਸੀ ਕਿ ਜੋ ਸੋਨੇ ਦੀਆਂ ਅਸ਼ਰਫੀਆਂ ਖੜ੍ਹੀਆਂ ਕਰ ਜ਼ਮੀਨ ਜਿੰਨੀ ਢਕੇਗਾ, ਉਨੀ ਜ਼ਮੀਨ ਦਾ ਟੁਕੜਾ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੇ ਪਾਵਨ ਸਰੀਰ ਦੇ ਸੰਸਕਾਰ ਵਾਸਤੇ ਦੇ ਦਿੱਤਾ ਜਾਵੇਗਾ। ਜੋ ਟੋਡਰ ਮੱਲ ਨੇ ਵਜ਼ੀਰ ਖਾਨ ਦੀ ਗੱਲ ਮੰਨ ਇਸ ਤਰ੍ਹਾਂ ਜ਼ਮੀਨ ਦਾ ਟੁਕੜਾ ਪ੍ਰਾਪਤ ਕਰ ਬੜੇ ਸਤਿਕਾਰ ਨਾਲ ਪਾਵਨ ਸ਼ਰੀਰਾਂ ਦਾ ਸੰਸਕਾਰ ਕੀਤਾ। ਜੋ ਵਜ਼ੀਰ ਖਾਨ ਦੇ ਕ੍ਰੋਧ ਕਾਰਨ ਉਸ ਨੂੰ ਹਵੇਲੀ ਵੀ ਛੱਡਣੀ ਪਈ ਤੇ ਗੁਮਨਾਮੀ ਦੇ ਵਿੱਚ ਜਿਹੜਾ ਉਹ ਡੁੱਬ ਗਏ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਜੋਤੀ ਸਰੂਪ ਸੁਸ਼ੋਭਿਤ ਹੈ, ਜਿੱਥੇ ਗੁਰਦੁਆਰੇ ਨੂੰ ਜਾਣ ਵਾਲੀ ਸੜਕ ਦਾ ਨਾਂ ਦੀਵਾਨ ਟੋਡਰਮੱਲ ਮਾਰਗ ਹੈ। ਆਪਣੀ ਧਨਾਢੀ ਅਤੇ ਖੁਸ਼ਹਾਲੀ ਨੂੰ ਗੁਰੂ ਜੀ ਦੇ ਪਰਿਵਾਰ ਤੇ ਪਿਆਰ ਵਾਸਤੇ ਕੁਰਬਾਨ ਕਰ ਦੀਵਾਨ ਟੋਡਰਮੱਲ ਸਿੱਖ ਇਤਿਹਾਸ ਵਿੱਚ ਅਮਰ ਹੋ ਗਏ। ਉਹਨਾਂ ਦੀ ਇਸ ਨੇਕ ਅਤੇ ਅਦਭੁਤ ਸੇਵਾ ਵਾਸਤੇ ਉਹਨਾਂ ਨੂੰ ਤਾਜ਼ਾ ਰੱਖਣ ਵਾਸਤੇ ਇੱਕ ਵਿਸ਼ਾਲ ਸੰਗਤ ਹਾਲ ਦਾ ਨਿਰਮਾਣ ਕੀਤਾ ਗਿਆ, ਜੋ ਉਹਨਾਂ ਦੇ ਪ੍ਰਤੀ ਸਿੱਖ ਭਾਈਚਾਰੇ ਦੇ ਆਦਰ ਦਾ ਪ੍ਰਤੀਕ ਹੈ। ਸਾਡੀ ਨੌਜਵਾਨ ਪੀੜ੍ਹੀ ਸਿੱਖ ਇਤਿਹਾਸ ਤੋਂ ਬਿਲਕੁਲ ਅਣਜਾਣ ਹੈ। ਉਹ ਕੌਮਾਂ ਸਦਾ ਜਿਉਂਦੀਆਂ ਰਹਿੰਦੀਆਂ ਨੇ ਜੋ ਆਪਣੇ ਗੁਰੂਆਂ ਯੋਧਿਆਂ ਦੀਆਂ ਸ਼ਤਾਬਦੀਆਂ ਮਨਾ ਉਹਨਾਂ ਨੂੰ ਯਾਦ ਕਰਦੀਆਂ ਨੇ। ਸ਼੍ਰੋਮਣੀ ਕਮੇਟੀ ਨੂੰ ਇਹਨਾਂ ਸ਼ਹੀਦਾਂ ਦੀਆਂ ਸ਼ਤਾਬਦੀਆਂ ਨੂੰ ਜਿਹੜੀ ਸ਼ਹਾਦਤ ਹੈ, ਉਹਦੇ ਬਾਰੇ ਸਹੀ ਜਾਣਕਾਰੀ ਦੇਣੀ ਚਾਹੀਦੀ ਹੈ ਸਾਹਿਬਜ਼ਾਦਿਆਂ ਦੀ। ਇਸ ਵਿੱਚ ਰਾਜਨੀਤਿਕ ਕਾਨਫਰੰਸਾਂ ਨਹੀਂ ਕਰਨੀਆਂ ਚਾਹੀਦੀਆਂ ਕਦੇ ਵੀ ਕਿਸੇ ਨੂੰ। ਸਿਰਫ ਸਾਦਾ ਲੰਗਰ ਜਾਂ ਬਾਣੀ ਪੜ੍ਹਨੀ ਚਾਹੀਦੀ ਹੈ। ਲਜ਼ੀਜ਼ਾ ਪਕਵਾਨ ਨਹੀਂ ਬਣਾਉਣੇ ਚਾਹੀਦੇ।
ਵਿਆਹ ਸ਼ਾਦੀਆਂ ਘਰ ਡੀਜੇ ਵਗੈਰਾ ਨਹੀਂ ਲਗਾਉਣੇ ਚਾਹੀਦੇ। ਬੱਚਿਆਂ ਨੂੰ ਸਕੂਲੀ ਬਾਲ ਸਭਾ ਲਗਾ ਆਪਣੇ ਸਿੱਖ ਇਤਿਹਾਸ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ। ਨਸ਼ਿਆਂ ਤੋਂ ਰਹਿਤ ਕਰਨਾ ਚਾਹੀਦਾ ਹੈ। ਸਕੂਲ ਵਿੱਚ ਸਿੱਖ ਇਤਿਹਾਸ ਲਾਜ਼ਮੀ ਕਰਨਾ ਚਾਹੀਦਾ ਹੈ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਪਰ ਦੀਵਾਨ ਟੋਡਰ ਮੱਲ ਵੱਲੋਂ ਗੁਰੂ ਘਰ ਨਾਲ ਕੀਤੀ ਮਹਾਨ ਕੁਰਬਾਨੀ ਬਾਰੇ ਜਾਗਰੂਕ ਕਰਨਾ ਚਾਹੀਦਾ ਹੈ। ਫੇਰ ਹੀ ਜਿਹੜਾ ਸਾਹਿਬਜ਼ਾਦਿਆਂ ਨੂੰ ਸੱਚੀ ਸ਼ਰਧਾਂਜਲੀ ਹੈ। ਲਿਖਣ ਵਾਲੇ ਨੇ ਜਿਹੜੀ ਗੁਰਮੀਤ ਸਿੰਘ ਵੇਰਕਾ। ਤੇ ਇਹ ਤੁਸੀਂ ਸਾਰਾ ਜਿਹੜਾ ਸੁਣਿਆ ਇਤਿਹਾਸ, ਇਹ ਬੱਚਿਆਂ ਨੂੰ ਸੁਣਾਈਏ ਆਪਾਂ, ਘਰ ਘਰ ਦੇ ਵਿੱਚ ਪਹੁੰਚਾਈਏ ਵੀ ਕਿਸ ਤਰ੍ਹਾਂ ਦੇ ਨਾਲ ਜਿਹੜਾ ਦੀਵਾਨ ਟੋਡਰ ਮੱਲ ਦਾ ਕਿਸ ਤਰ੍ਹਾਂ ਵੱਡਾ ਯੋਗਦਾਨ ਰਿਹਾ, ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਜ਼ਮੀਨ ਖਰੀਦੀ ਤੇ ਸ਼ਰਧਾ ਪੂਰਵਕ ਤਰੀਕੇ ਦੇ ਨਾਲ ਜਿਹੜਾ ਹੈਗਾ ਬਹੁਤ ਸ਼ਰਧਾ ਦੇ ਨਾਲ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੇ ਜਿਹੜੀਆਂ ਸੰਸਕਾਰ ਦੀ ਜਿਹੜੀ ਰਸਮ ਨਿਭਾਈ ਸੀਗੀ। ਸੋ ਦੀਵਾਨ ਟੋਡਰ ਮੱਲ ਨੂੰ ਹਮੇਸ਼ਾ ਹੀ ਸਾਨੂੰ ਯਾਦ ਕਰਦੇ ਰਹਿਣਾ ਚਾਹੀਦਾ ਹੈ। ਆਓ ਇਸ ਵੀਡੀਓ ਨੂੰ ਘਰ ਘਰ ਤੱਕ ਪਹੁੰਚਾਈਏ ਤਾਂ ਕਿ ਬੱਚੇ ਆਪਣੇ ਵਿਰਸੇ ਔਰ ਵਿਰਾਸਤ ਤੋਂ ਜਾਣੂ ਹੋਣ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਅੱਗੇ ਹੋਰ ਵੀਡੀਓ ਤੁਹਾਡੇ ਲਈ ਲੈ ਕੇ ਆ ਸਕੀਏ।